ਮੇਰੇ ਵੱਲੋਂ, ਧਰਮਿੰਦਰ ਹਲਵਾਈ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਉਮੀਦ ਕਰਦੇ ਹਾਂ ਜੀ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਇੱਕ ਵਧੀਆ ਜਿਹੀ ਰੈਸਪੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਈ ਹੈ ਜੀ ਆਪਾਂ ਨੇ ਆਲੂ ਮਟਰਾਂ ਦੀ ਬਹੁਤ ਹੀ ਵਧੀਆ ਟੇਸਟੀ ਸਬਜ਼ੀ, ਜਿਹੜੀ ਕਿ ਆਪਾਂ ਨੇ ਹਲਵਾਈ ਸਟਾਈਲ, ਢਾਬਾ ਸਟਾਈਲ ਬਣਾਈ ਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਤੇ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਫਿਰ ਢਾਬਾ ਸਟਾਈਲ, ਹਲਵਾਈ ਸਟਾਈਲ ਆਲੂ ਮਟਰ। ਆਹ ਦੇਖੋ ਕਿੰਨਾ ਵਧੀਆ ਕਲਰ ਆਇਆ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡੀ ਕੁਕਿੰਗ ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਆਲੂ ਮਟਰ ਦੀ ਸਬਜ਼ੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੇ ਆ ਜੀ ਆਲੂ। ਜਿਵੇਂ ਕਿ ਹੁਣ ਮਾਰਕੀਟ ਦੇ ਵਿੱਚ, ਠੀਕ ਹੈ ਜੀ, ਸੀਜ਼ਨ ਚੱਲ ਰਿਹਾ ਹੈ, ਹੁਣ ਮਟਰ ਵੀ ਤਾਜ਼ੇ ਆ ਰਹੇ ਆ, ਠੀਕ ਹੈ ਜੀ। ਤਾਜ਼ੇ ਮਟਰਾਂ ਦੀ ਸਬਜ਼ੀ ਦੀ ਗੱਲਬਾਤ ਹੀ ਹੋਰ ਹੁੰਦੀ ਆ। ਤੇ ਆਲੂ ਵੀ ਜਿਹੜਾ ਹੁਣ ਮਾਰਕੀਟ ਦੇ ਵਿੱਚ ਨਵਾਂ ਆ ਚੁੱਕਿਆ। ਤਕਰੀਬਨ ਮੈਂ ਅੱਧਾ ਕਿਲੋ ਜਿਹੜੇ ਮਟਰ ਲਏ ਤੇ, ਠੀਕ ਹੈ ਜੀ, ਉਹਨਾਂ ਦਾ ਦਾਣਾ ਆਪਾਂ ਨੇ ਕੱਢ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਫਰੈਸ਼ ਮਟਰ ਇਹ। ਤੇ ਤਿੰਨ ਆਪਾਂ ਨੇ ਆਲੂ ਕੱਟ ਲਏ ਆ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ ਆਲੂ ਕੱਟ ਲੈਣੇ ਆ। ਮੈਂ ਚੰਗੀ ਤਰ੍ਹਾਂ ਧੋ ਲਏ ਤੇ ਆਲੂ, ਇਹ ਛਿੱਲੇ ਨਹੀਂ ਹੈਗੇ, ਕਿਉਂਕਿ ਛਿੱਲਣ ਦੀ ਨਵੇਂ ਆਲੂਆਂ ਨੂੰ ਲੋੜ ਨਹੀਂ ਪੈਂਦੀ ਹੈਗੀ, ਬਾਕੀ ਤੁਹਾਡੀ ਆਪਣੀ ਚੁਆਇਸ ਆ। ਤੇ ਆਲੂ ਆਪਾਂ ਨੇ ਐਡੇ ਐਡੇ ਕੁ ਡੱਕਰੇ ਜੇ, ਐਡੇ ਐਡੇ ਕੁ ਪੀਸ ਜੇ ਬਣਾ ਲੈਣੇ ਆ। ਤੇ ਅੱਜ ਜਿਹੜੀ ਸਬਜ਼ੀ ਹੈ ਜੀ, ਮੈਂ ਤੁਹਾਨੂੰ ਬਣਾ ਕੇ ਦਿਖਾਊਂਗਾ ਹਲਵਾਈ ਸਟਾਈਲ, ਜਿਵੇਂ ਕਿ ਤੁਸੀਂ ਲੰਗਰਾਂ ਦੇ ਵਿੱਚ ਜਾਂ ਵਿਆਹਾਂ ਸ਼ਾਦੀਆਂ ਵਿੱਚ ਕਿਤੇ ਵੀ ਖਾਧੀ ਹੋਣੀ ਆਲੂ ਮਟਰ ਦੀ ਸਬਜ਼ੀ। ਤੇ ਇਹਦੇ ਵਾਸਤੇ ਜਿਹੜੀਆਂ ਮੈਂ ਹਰੀਆਂ ਮਿਰਚਾਂ ਉਹ ਵੀ ਮਿਕਸੀ ਕਰ ਲਈਆਂ, ਯਾਨੀ ਗ੍ਰਾਈਂਡ ਕਰ ਲਈਆਂ ਏ। ਤੇ ਆਪਣੇ ਕੋਲ ਅਦਰਕ ਲਸਣ ਦਾ ਫਰੈਸ਼ ਪੇਸਟ ਹੈ ਜੀ। ਤੇ ਤਿੰਨ ਟਮਾਟਰ ਮੈਂ ਜਿਹੜੇ ਮਿਕਸੀ ਕਰ ਲਏ ਆ। ਤੇ ਉਸ ਤੋਂ ਬਾਅਦ ਮੈਂ ਦੋ ਪਿਆਜ਼ ਆ ਜਿਹੜੇ ਬਰੀਕ ਬਰੀਕ ਚੌਪ ਕਰ ਲਏ ਆ, ਯਾਨੀ ਬਰੀਕ ਕੱਟ ਲਏ ਆ। ਤੇ ਬਾਕੀ ਦੇ ਜਿਹੜੇ ਨੂਣ ਮਸਾਲੇ ਆ, ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦੂੰਗਾ। ਤੇ ਲਓ ਜੀ, ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਆਪਾਂ ਪਾ ਲਵਾਂਗੇ ਸਰ੍ਹੋਂ ਦਾ ਤੇਲ, ਯਾਨੀ ਕਿ ਮਸਟਰਡ ਆਇਲ। ਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਕਰਨਾ ਗਰਮ, ਜਦੋਂ ਤੱਕ ਕਿ ਇਹ ਐਨ ਸੜ ਨਹੀਂ ਜਾਂਦਾ। ਤੇ ਜਦੋਂ ਤੇਲ ਆਪਣਾ ਐਨ ਚੰਗੀ ਤਰ੍ਹਾਂ ਗਰਮ ਹੋ ਗਿਆ, ਸੜ ਗਿਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਬੜੀ ਇਲਾਇਚੀ ਤੇ ਛੋਟਾ ਜਿਹਾ ਪੀਸ ਪਾਉਂਗੇ ਦਾਲ ਚੀਨੀ ਦਾ ਆਪਾਂ, ਜ਼ਿਆਦਾ ਖੜੇ ਮਸਾਲੇ ਨਹੀਂ ਪਾਉਣੇ। ਤੇ ਨਾਲ ਲੱਗਦੀ ਪਾ ਦੂੰਗੇ ਆਪਾਂ ਇਹਦੇ ਵਿੱਚ ਪਿਆਜ਼। ਤੇ ਇਹ ਪਿਆਜ਼ ਨੂੰ ਹੁਣ ਆਪਾਂ ਭੁੰਨੂਗੇ, ਠੀਕ ਹੈ ਜੀ, ਚੰਗੀ ਤਰ੍ਹਾਂ। ਜੀਰਾ ਮੈਂ ਇਸ ਟਾਈਮ ਤੇ ਤਾਂ ਨਹੀਂ ਪਾਇਆ ਹੈਗਾ ਕਿਉਂਕਿ ਤੇਲ ਹੈਗਾ ਤਾਂ ਜ਼ਿਆਦਾ ਗਰਮ। ਜੇ ਆਪਾਂ ਇਸ ਟਾਈਮ ਤੇ ਜੀਰਾ ਪਾਉਂਦੇ, ਜੀਰੇ ਨੇ ਇੱਕ ਲਖਤ ਕਾਲਾ ਹੋ ਜਾਣਾ ਤਾਂ, ਠੀਕ ਹੈ ਜੀ। ਜੀਰਾ ਆਪਾਂ ਜਦ ਪਾਉਂਗੇ ਜਦੋਂ ਆਪਣੇ ਪਿਆਜ਼ ਆ ਥੋੜ੍ਹੇ ਜਿਹੇ ਲਾਈਟ ਬਰਾਊਨ ਹੋ ਗਏ ਨਾ, ਉਸ ਟਾਈਮ ਤੇ ਜੀਰਾ ਪਾ ਲੂੰਗੇ, ਫਿਰ ਆਪਣਾ ਜੀਰਾ ਜਿਹੜਾ ਉਹ ਵੀ ਭੁੰਨ ਹੋ ਜਾਊਗਾ। ਤੇ ਲਓ ਜੀ, ਪਿਆਜ਼ ਭੁੰਨਣੇ ਆਪਾਂ ਨੇ ਮੀਡੀਅਮ ਸੇਕ ਪਰ।
ਤੇ ਲਓ ਜੀ, ਪਿਆਜ਼ਾਂ ਨੂੰ ਹੁਣ ਭੁੰਨ ਲੈਂਦੇ ਆਪਾਂ। ਸੋ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਠੀਕ ਹੈ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਪਿਆਜ਼ਾਂ ਨੂੰ ਲੈਂਦੇ ਆ, ਗੰਢਿਆਂ ਨੂੰ ਆਪਾਂ ਹੁਣ ਭੁੰਨ। ਤੇ ਜਦੋਂ ਪਿਆਜ਼ ਅੱਧੇ ਕੁ ਭੁੰਨੇ ਗਏ, ਫਿਰ ਆਪਾਂ ਇਹ 'ਚ ਥੋੜ੍ਹਾ ਜਿਹਾ ਜੀਰਾ ਵੀ ਐਡ ਕਰ ਲਵਾਂਗੇ। ਜਦੋਂ ਤੱਕ ਪਿਆਜ਼ ਆਪਣੇ ਪੂਰੇ ਭੁੰਨ ਹੋਣੇ ਆ ਤੇ ਜੀਰਾ ਵੀ ਜਿਹੜਾ ਉਹ ਵੀ ਭੁੰਨ ਹੋ ਜਾਊਗਾ। ਤੇ ਲਓ ਜੀ, ਪਿਆਜ਼ ਆਪਣੇ ਅੱਧੇ ਕੁ ਭੁੰਨੇ ਗਏ, ਅੱਧੇ ਕੁ ਆਪਾਂ ਇਹਨਾਂ ਨੂੰ ਹੋਰ ਭੁੰਨਾਂਗੇ। ਤੇ ਲਓ ਜੀ, ਪਿਆਜ਼ ਆ ਜਿਹੜੇ ਆਪਣੇ ਭੁੰਨ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਅਦਰਕ ਲਸਣ ਦਾ ਪੇਸਟ। ਤੇ ਲਓ ਜੀ, ਅਦਰਕ ਲਸਣ ਦੇ ਪੇਸਟ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੂੰਗੇ ਪਿਆਜ਼ਾਂ ਨਾਲ 1-2 ਮਿੰਟ। ਤੇ ਜਦੋਂ ਵੀ ਆਪਾਂ ਨੇ ਅਦਰਕ ਲਸਣ ਦਾ ਪੇਸਟ ਪਿਆਜ਼ਾਂ 'ਚ ਪਾਉਣਾ ਏ, ਸੇਕ ਤੁਸੀਂ ਜ਼ਰੂਰ ਘੱਟ ਕਰ ਲੈਣਾ, ਠੀਕ ਹੈ ਜੀ, ਕਿਉਂਕਿ ਜੇ ਸੇਕ ਜ਼ਿਆਦਾ ਹੋਊਗਾ ਨਾ, ਫਿਰ ਪਿਆਜ਼ ਵੀ ਸੜ ਜਾਂਦੇ ਆ ਤੇ ਕਈ ਵਾਰ ਅਦਰਕ ਲਸਣ ਦਾ ਪੇਸਟ ਵੀ ਸੜ ਜਾਂਦਾ ਏ। ਤੇ ਹੁਣ ਆਪਾਂ ਕਿਆ ਕਰੂੰਗੇ, ਇਹਦੇ 'ਚ ਪਾਉਂਗੇ ਆਪਾਂ ਇੱਕ ਚਮਚ ਦੇਗੀ ਮਿਰਚ ਦਾ ਪਾ ਲੂੰਗੇ ਤੇ ਅੱਧਾ ਚਮਚ ਪਾਉਂਗੇ ਆਪਾਂ ਹਲਦੀ ਦਾ। ਹਲਦੀ ਆਪਣੇ ਕੋਲ ਹੈਗੀ ਕੈਚ ਦੀ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਆਪਾਂ ਭੁੰਨਦੇ ਹਾਂ ਹਲਕਾ ਜਿਹਾ। ਜਦੋਂ ਹਲਦੀ ਤੇ ਦੇਗੀ ਮਿਰਚ ਹਲਕੀ ਜਿਹੀ ਭੁੰਨ ਹੋ ਗਈ, ਫਿਰ ਆਪਾਂ ਨੇ ਇਹਦੇ ਵਿੱਚ ਪਾਣੀ ਐਡ ਕਰ ਦੇਣਾ, ਠੀਕ ਹੈ ਜੀ, ਥੋੜ੍ਹਾ ਜਿਹਾ। ਤੇ ਲਓ ਜੀ, ਐਦਾਂ ਕਰਨ ਨਾਲ ਇੱਕ ਤਾਂ ਦੇਗੀ ਮਿਰਚ ਦਾ ਕਲਰ ਤੇ ਹਲਦੀ ਦਾ ਕਲਰ ਨਹੀਂ ਖਰਾਬ ਹੁੰਦਾ ਤੇ ਇੱਕ ਜਿਹੜੇ ਪਿਆਜ਼ ਆ ਉਹ ਥੋੜ੍ਹੇ ਜਿਹੇ ਗਲ ਜਾਂਦੇ ਆ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ 2-3 ਮਿੰਟ ਪਕਾਉਂਗੇ ਮੀਡੀਅਮ ਸੇਕ ਪਰ। ਤੇ ਲਓ ਜੀ, 2-3 ਮਿੰਟ ਆਪਾਂ ਨੂੰ ਹੋ ਗਏ ਆ। ਹੁਣ ਆਪਾਂ ਇਹਦੇ 'ਚ ਪਾ ਦੂੰਗੇ ਤਿੰਨ ਟਮਾਟਰਾਂ ਦੀ ਪਿਊਰੀ ਫਰੈਸ਼। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨੂਗੇ 5 ਤੋਂ 6 ਮਿੰਟ, ਠੀਕ ਹੈ ਜੀ, ਜਦੋਂ ਤੱਕ ਕਿ ਮਸਾਲਾ ਯਾਨੀ ਜਿਹੜਾ ਆਪਾਂ ਆਹ ਗਰੇਵੀ ਹੈ ਤੇਲ ਨਹੀਂ ਛੱਡ ਦਿੰਦੀ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਰੀ ਮਿਰਚ ਐਡ ਕਰ ਲਵਾਂਗੇ ਟੇਸਟ ਅਕੋਰਡਿੰਗ, ਜਿੰਨੀ ਕੁ ਤੁਸੀਂ ਖਾਂਦੇ ਹੋ ਉਨੀ ਕੁ ਤੁਸੀਂ ਪਾ ਲਿਓ। ਤੇ ਲਓ ਜੀ, ਮਸਾਲਾ ਆਪਣਾ ਐਨ ਭੁੰਨ ਚੁੱਕਿਆ ਹੈ ਗਰੇਵੀ। ਕਲਰ ਚੈੱਕ ਕਰੋ ਮਸਾਲੇ ਦਾ ਕਿੰਨਾ ਵਧੀਆ ਆ ਗਿਆ। ਤੇ ਹੁਣ ਆਪਾਂ ਇਹਦੇ 'ਚ ਐਡ ਕਰ ਦੂੰਗੇ ਆਲੂ। ਠੀਕ ਹੈ ਜੀ, ਆ ਲਓ ਆਲੂ ਆ ਜਿਹੜੇ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ, ਜਿੰਨੇ ਕੁ ਤੁਹਾਨੂੰ ਆਲੂ ਪਸੰਦ ਹੈ ਆਲੂ ਮਟਰਾਂ ਦੇ ਵਿੱਚ। ਤੇ ਲਓ ਜੀ, ਮੈਂ ਪਾਏ ਆ ਤਿੰਨ ਆਲੂ। ਤੇ ਹੁਣ ਆਪਾਂ ਇਹਨਾਂ ਨੂੰ ਆਲੂਆਂ ਨੂੰ ਮਸਾਲੇ ਦੇ ਨਾਲੇ ਭੁੰਨੂਗੇ, ਠੀਕ ਹੈ ਜੀ। ਇਸ ਟਾਈਮ ਤੇ ਆਪਾਂ ਨੇ ਇਹਦੇ ਵਿੱਚ ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ, ਕਿਉਂਕਿ ਨਵੇਂ ਆਲੂ ਆ, ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ ਗਲਣ ਲੱਗੇ। ਤੇ ਆਪਾਂ ਇਹਨੂੰ ਸੇਕ ਆ ਜਿਹੜਾ ਮੀਡੀਅਮ ਕਰ ਲੂੰਗੇ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਉਂਗੇ ਤੇ ਵਿੱਚ ਵਿੱਚ ਮਾ ਹਿਲਾਈ ਜਾਉਂਗੇ ਤਾਂ ਜੋ ਸਬਜ਼ੀ ਜਾਂ ਮਸਾਲਾ ਜਿਹੜਾ ਥੱਲੇ ਵੀ ਨਾ ਲੱਗੇ। ਤੇ ਲਓ ਜੀ, ਇਸ ਟਾਈਮ ਤੇ ਆਪਾਂ ਨੇ ਕੰਮ ਕਰਨਾ ਇੱਕ, ਇਹ 'ਚ ਜਿਹੜਾ ਨਮਕ ਐਡ ਕਰ ਦੂੰਗੇ ਤਾਂ ਜੋ ਆਲੂ ਆ ਜਿਹੜੇ ਥੋੜ੍ਹੇ ਛੇਤੀ ਗਲ ਜਾਵੇ। ਤੇ ਲਓ ਜੀ, ਨਮਕ ਆਪਾਂ ਪਾ ਲੂੰਗੇ ਟੇਸਟ ਅਕੋਰਡਿੰਗ ਹੋਣੇ ਸਬਜ਼ੀ ਦੇ ਵਿੱਚ। ਤੇ ਅੱਧਾ ਕੁ ਚਮਚ ਪਾਉਂਗੇ ਆਪਾਂ ਧਨੀਏ ਪਾਊਡਰ ਦਾ।
ਤੇ ਆਹ ਟਾਈਮ ਤੇ ਸੇਕ ਆ ਜਿਹੜਾ ਤੁਸੀਂ ਮੀਡੀਅਮ ਰੱਖਿਓ ਤੇ ਵਿੱਚ ਵਿੱਚ ਮੈਂ ਇਹਨੂੰ ਹਿਲਾਈ ਵੀ ਜਾਇਓ, ਸਬਜ਼ੀ ਥੱਲੇ ਨਾ ਲੱਗੇ। ਤੇ ਆਪਾਂ ਇਹਨੂੰ ਮੀਡੀਅਮ ਸੇਕ ਪਰੇ ਪਕਾਉਂਗੇ, ਢੱਕ ਕੇ ਪਕਾਇਓ। ਢੱਕ ਕੇ ਪਕਾਉਣ ਨਾਲ ਜਿਹੜੇ ਆਲੂ ਉਹ ਪਾਣੀ ਛੱਡੂਗੇ, ਠੀਕ ਹੈ ਜੀ, ਤੇ ਆਪਣੇ ਆਪ ਉਹ ਗਲ ਜੂਗੇ। ਤੇ ਲਓ ਜੀ, ਆਲੂਆਂ ਨੂੰ ਕਰਦੇ ਹਾਂ ਹੁਣ ਆਪਾਂ ਚੈੱਕ। ਆਹ ਦੇਖੋ, ਥੋੜ੍ਹਾ ਬਹੁਤਾ ਆਲੂਆਂ ਨੇ ਪਾਣੀ ਛੱਡਿਆ ਵਾ ਵੀ ਹੈਗਾ ਤੇ ਵਿੱਚ ਵਿੱਚ ਮੈਂ ਇਹਨਾਂ ਨੂੰ ਹਿਲਾਈ ਵੀ ਗਿਆ, ਠੀਕ ਹੈ ਜੀ। ਆਲੂ ਆ ਜਿਹੜੇ ਆਪਣੇ ਅੱਧੇ ਕੁ ਗਲ ਚੁੱਕੇ ਆ, ਠੀਕ ਹੈ ਜੀ, ਤੇ ਥੋੜ੍ਹੇ ਜਿਹੇ ਰਹਿ ਗਏ ਆ। ਤੇ ਇੰਨੇ ਕੁ ਤੁਸੀਂ ਇਹ ਗਾਲ ਲੈਣੇ ਆ, ਯਾਨੀ ਅੱਧੇ ਕੁ ਹੋ ਜਾਵੇ ਇਹ, ਜ਼ਿਆਦਾ ਨਹੀਂ ਗਾਲਣੇ। ਤੇ ਜਦੋਂ ਇਹ ਹੋ ਗਏ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ ਦਾਣਾ। ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਐਡ ਕਰੂੰਗੇ, ਆਪਾਂ ਮਟਰ ਦਾਣਾ ਪਾ ਦੂੰਗੇ। ਤੇ ਲਓ ਜੀ, ਤੇ ਹੁਣ ਆਪਾਂ ਇਹਨੂੰ ਪਕਾਉਂਗੇ ਦੋਵਾਂ ਨੂੰ ਇਕੱਠੇ। ਤੇ ਹੁਣ ਆਪਾਂ ਇਹਦੇ 'ਚ ਪਾਣੀ ਐਡ ਕਰ ਲੂੰਗੇ, ਠੀਕ ਹੈ ਜੀ। ਇਸ ਟਾਈਮ ਤੇ ਪਾਣੀ ਪਾਉਣਾ ਆਪਾਂ ਨੇ ਸਬਜ਼ੀ ਦੇ ਵਿੱਚ, ਤੇ ਪਾਣੀ ਪਾਉਣਾ ਆਪਾਂ ਨੇ ਗਰਮ, ਠੰਡਾ ਪਾਣੀ ਨਹੀਂ ਕਦੇ ਵੀ। ਜਦੋਂ ਵੀ ਸਬਜ਼ੀ ਆਪਣੀ ਅੱਧ ਪੱਕੀ ਹੋ ਜਾਂਦੀ ਹੈ ਨਾ, ਚਾਹੇ ਦਾਲ ਹੈ ਚਾਹੇ ਸਬਜ਼ੀ ਆ, ਉਹਦੇ ਵਿੱਚ ਕਦੇ ਵੀ ਠੰਡਾ ਪਾਣੀ ਐਡ ਨਾ ਕਰੋ। ਸਬਜ਼ੀ ਦਾ ਕਲਰ ਚੈੱਕ ਕਰੋ ਜੀ ਤੁਸੀਂ, ਐਨ ਪੂਰਾ ਹਲਵਾਈ ਸਟਾਈਲ, ਢਾਬਾ ਸਟਾਈਲ ਕਲਰ ਆਇਆ ਸਬਜ਼ੀ ਦਾ। ਤੇ ਲਓ ਜੀ, ਇੱਧਰ ਪਾਣੀ ਵੀ ਆਪਣਾ ਪੂਰਾ ਗਰਮ ਹੈ। ਆਹ ਦੇਖੋ, ਆਪਾਂ ਨੇ ਗਰਮ ਪਾਣੀ ਰੱਖਿਆ ਵਾ ਤਾਂ ਡੱਬੇ 'ਚ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਪਾਣੀ। ਪਾਣੀ ਤੁਸੀਂ ਉਨਾ ਕੁ ਪਾਉਣਾ, ਤੇ ਜੇ ਸਬਜ਼ੀ ਤੁਹਾਨੂੰ ਗਾੜ੍ਹੀ ਪਸੰਦ ਹੈ, ਯਾਨੀ ਥਿੱਕ ਪਸੰਦ ਹੈ, ਤਾਂ ਪਾਣੀ ਹੈ ਜਿਹੜਾ ਘੱਟ ਪਾ ਲਿਓ। ਤੇ ਜੇ ਸਬਜ਼ੀ ਤੁਹਾਨੂੰ ਪਤਲੀ ਪਸੰਦ ਹੈ ਥੋੜ੍ਹੀ ਜਿਹੀ, ਠੀਕ ਹੈ ਜੀ, ਜਿਵੇਂ ਕਿ ਤਰੀ ਵਾਲੀ ਸਬਜ਼ੀ ਪਸੰਦ ਹੈ, ਤਾਂ ਤੁਸੀਂ ਇਹਦੇ ਵਿੱਚ ਪਾਣੀ ਥੋੜ੍ਹਾ ਜ਼ਿਆਦਾ ਪਾ ਲਿਓ। ਤੇ ਲਓ ਜੀ, ਮੈਂ ਰੱਖੂੰਗਾ ਇਹਨੂੰ ਮੀਡੀਅਮ। ਤੇ ਹੁਣ ਆਪਾਂ ਇਹਦਾ ਸੇਕ ਥੋੜ੍ਹਾ ਜਿਹਾ ਤੇਜ਼ ਕਰ ਲੂੰਗੇ ਤੇ ਪਾਣੀ ਆਪਾਂ ਥੋੜ੍ਹਾ ਜਿਹਾ ਹੋਰ ਐਡ ਕਰ ਲੈਂਦੇ ਹਾਂ, ਕਿਉਂਕਿ ਪਾਣੀ ਮੈਂ ਇਸ ਕਰਕੇ ਐਡ ਕਰ ਰਿਹਾ ਏ ਕਿਉਂਕਿ ਆਪਾਂ ਨੇ ਥੋੜ੍ਹੇ ਜਿਹੇ ਆਲੂ ਨਾ ਇਹਦੇ ਵਿੱਚ ਤੋਂ ਕੱਢ ਕੇ, ਠੀਕ ਹੈ ਜੀ, ਜਦੋਂ ਗਲ ਗਏ ਆਪਾਂ ਨੇ ਮੈਸ਼ ਕਰਕੇ ਪਾਉਣੇ ਆ। ਉਹਨਾਂ ਨਾਲ ਤਰੀ ਆ ਜਿਹੜੀ ਗਾੜ੍ਹੀ ਹੋ ਜੂਗੀ ਤੇ ਇੱਕ ਸਬਜ਼ੀ ਦਾ ਟੇਸਟ ਆ ਜਿਹੜਾ ਬਹੁਤ ਵਧੀਆ ਹੁੰਦਾ ਏ। ਤੇ ਲਓ ਜੀ, ਇਹਨੂੰ ਹੁਣ ਆਪਾਂ ਪਕਾਉਂਦੇ ਆ। ਤੇ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਐਡ ਕਰ ਦੂੰਗਾ। ਗਰਮ ਮਸਾਲੇ ਦੀ ਵੀਡੀਓ ਮੈਂ ਚੈਨਲ 'ਤੇ ਪਾਈ ਹੋਈ ਹੈ ਜੀ। ਜੇ ਕਿਸੇ ਭੈਣ ਭਰਾ ਨੇ ਗਰਮ ਮਸਾਲੇ ਦੀ ਵੀਡੀਓ ਦੇਖਣੀ ਆ ਤਾਂ ਸਾਡੇ ਚੈਨਲ 'ਤੇ ਆ ਕੇ ਦੇਖ ਸਕਦਾ ਏ। ਤੇ ਥੋੜ੍ਹੀ ਜਿਹੀ ਇਹਦੇ 'ਚ ਐਡ ਕਰੂੰਗਾ ਮੈਂ ਕਸਤੂਰੀ ਮੇਥੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਢੱਕ ਦਿੰਦੇ ਹਾਂ ਤੇ ਵਿੱਚ ਵਿੱਚ ਮੈਂ ਇਹਨੂੰ ਹਿਲਾਈ ਵੀ ਜਾਊਂਗੇ। ਤੇ ਲਓ ਜੀ, ਸਬਜ਼ੀ ਪੱਕਦੀ ਨੂੰ ਆਪਣੀ ਨੂੰ 5-6 ਮਿੰਟ ਹੋ ਗਏ ਆ ਤੇ ਆਲੂ ਵੀ ਆ ਜਿਹੜੇ ਆਪਣੇ ਐਨ ਗਲ ਚੁੱਕੇ ਆ। ਤੇ ਹੁਣ ਆਪਾਂ ਨੇ ਕਿਆ ਕਰਨਾ, ਇਹਦੇ 'ਚੋਂ ਥੋੜ੍ਹੇ ਆਲੂ ਆਪਾਂ ਨੇ ਕੱਢ ਲੈਣੇ ਆ, ਠੀਕ ਹੈ ਜੀ। ਆ ਦੇਖੋ, ਆਲੂ ਐਨ ਗਲ ਚੁੱਕੇ ਆ, ਥੋੜ੍ਹੇ ਜਿਹੇ ਆਲੂ ਆਪਾਂ ਕੱਢ ਲੂੰਗੇ। ਤੇ ਆਲੂ ਲਓ ਜੀ ਕੱਢ ਲਏ ਆਪਾਂ ਨੇ ਸਬਜ਼ੀ ਦੇ ਵਿੱਚੋਂ, ਤੇ ਆਪਾਂ ਨੇ ਇਹ ਕਿਸੇ ਚੀਜ਼ ਨਾਲ ਮੈਸ਼ ਕਰ ਲੈਣੇ ਆ ਐਨ ਚੰਗੀ ਤਰ੍ਹਾਂ। ਆ ਦੇਖੋ, ਜਾਣੀ ਐਨ ਕਚੁੰਬਰ ਜਿਹਾ ਬਣਾ ਦੇਣਾ ਇਹਨਾਂ ਦਾ, ਐਨ ਚੂਰਾ ਜਿਹਾ ਬਣਾ ਦੂੰਗੇ ਆਪਾਂ ਐਨ ਮਲ ਮਲ ਕੇ ਇਹਨਾਂ ਨੂੰ।
ਤੇ ਲਓ ਜੀ, ਆਲੂ ਆਪਾਂ ਨੇ ਬਿਲਕੁਲ ਮੈਸ਼ ਕਰ ਲੈਣੇ ਆ। ਤੇ ਜਦੋਂ ਇਹ ਮੈਸ਼ ਹੋ ਗਏ, ਫਿਰ ਆਪਾਂ ਇਹਨਾਂ 'ਚ ਥੋੜ੍ਹਾ ਜਿਹਾ ਪਾਣੀ ਐਡ ਕਰੂੰਗੇ ਗਰਮ। ਠੀਕ ਹੈ ਜੀ, ਹਾਂ ਲਓ, ਆਪਾਂ ਨੇ ਪਾਣੀ ਐਡ ਕਰ ਲੈਣਾ ਇਹਨਾਂ ਦੇ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਐਨ ਮਿਕਸ ਕਰਕੇ ਸਬਜ਼ੀ ਦੇ ਵਿੱਚ ਪਾ ਦੂੰਗੇ। ਇੱਕ ਤਾਂ ਇੱਦਾਂ ਸਬਜ਼ੀ ਆ ਜਿਹੜੀ ਉਹ ਗਾੜ੍ਹੀ ਹੋ ਜਾਂਦੀ ਆ। ਠੀਕ ਹੈ ਜੀ, ਆਹ ਦੇਖੋ। ਤੇ ਇੱਕ ਸਬਜ਼ੀ ਦਾ ਟੇਸਟ ਆ ਜਿਹੜਾ ਐਨ ਵਧੀਆ ਹੋ ਜਾਂਦਾ ਇਸ ਤਰੀਕੇ ਨਾਲ ਆਲੂ ਪਾਉਣ ਨਾਲ। ਤੇ ਲਓ ਜੀ, ਇੱਦਾਂ ਆਪਾਂ ਹੁਣ ਇਹ ਸਾਰੇ ਆਲੂ ਸਬਜ਼ੀ ਦੇ ਵਿੱਚ ਐਡ ਕਰ ਲੂੰਗੇ। ਤੇ ਲਓ ਜੀ, ਆਪਾਂ ਨੇ ਆਲੂ ਆ ਜਿਹੜੇ ਹੁਣ ਸਬਜ਼ੀ ਦੇ ਵਿੱਚ ਪਾ ਲੈਣੇ ਆ। ਸਬਜ਼ੀ ਦਾ ਕਲਰ ਚੈੱਕ ਕਰੋ ਤੁਸੀਂ, ਠੀਕ ਹੈ ਜੀ, ਤਰੀ ਦਾ ਕਿੰਨਾ ਵਧੀਆ ਆ ਗਿਆ। ਤੇ ਸਬਜ਼ੀ ਨੂੰ ਆਪਾਂ 2-3 ਮਿੰਟ ਹੋਰ ਪਕਾਉਂਗੇ। ਤੇ ਲਓ ਜੀ, ਉਸ ਤੋਂ ਬਾਅਦ ਸਬਜ਼ੀ ਨੂੰ ਕਰੂੰਗੇ ਆਪਾਂ ਸਰਵ। ਤੁਸੀਂ ਆਲੂ ਮਟਰਾਂ ਦਾ ਕਲਰ ਚੈੱਕ ਕਰੋ, ਠੀਕ ਹੈ ਜੀ, ਹਲਵਾਈ ਸਟਾਈਲ, ਢਾਬਾ ਸਟਾਈਲ ਕਿੰਨਾ ਵਧੀਆ ਆਇਆ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ। ਹੁਣ ਆਪਾਂ ਇਹ 'ਚ ਪਾਵਾਂਗੇ ਥੋੜ੍ਹੇ ਜਿਹੇ ਅਦਰਕ ਦੇ ਲੱਛੇ ਤੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਗੈਸ ਕਰਦੇ ਹਾਂ ਬੰਦ ਤੇ ਤੁਹਾਨੂੰ ਦਿਖਾਉਂਦੇ ਹਾਂ ਸਬਜ਼ੀ ਸਰਵ ਕਰਕੇ। ਤੇ ਲਓ ਜੀ, ਆਲੂ ਮਟਰ ਦੀ ਸਬਜ਼ੀ ਬਣ ਕੇ ਰੈਡੀ ਹੈ ਜੀ। ਸਬਜ਼ੀ ਦਾ ਕਲਰ ਚੈੱਕ ਕਰੋ ਤੁਸੀਂ ਕਿੰਨਾ ਵਧੀਆ ਆਇਆ, ਆ ਦੇਖੋ। ਠੀਕ ਹੈ ਜੀ, ਸੋ ਇਸ ਤਰੀਕੇ ਨਾਲ ਬਣਾ ਸਕਦੇ ਹੋ ਜੀ ਤੁਸੀਂ ਢਾਬਾ ਸਟਾਈਲ ਆਲੂ ਮਟਰ ਦੀ ਸਬਜ਼ੀ ਹਲਵਾਈ ਸਟਾਈਲ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਠੀਕ ਹੈ ਜੀ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਬਹੁਤ ਹੀ ਵਧੀਆ ਬਣ ਕੇ ਸਬਜ਼ੀ ਆਪਣੀ ਤਿਆਰ ਹੋਈ ਆ। ਤੇ ਲਓ ਜੀ, ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ ਨਵੀਂ ਰੈਸਪੀ ਨਾਲ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।